ਐ ਦੂਜਾ ਕੰਬਲਣਾ ਵੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਬਾਈ ਬਲਵਿੰਦਰ ਸਿੰਘ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਦੇਖੋ ਪਸ਼ੂ ਭਲਾ ਬਾਈ ਨੇ ਦੋ ਹੀ ਲੈ ਕੇ ਆਣਾ, ਪਰ ਲੈ ਕੇ ਕੁਆਲਿਟੀ ਵਾਲੇ ਆਣੇ ਆ ਜੀ। ਦੇਖੋ ਅੱਜ ਵੀ ਦੋ ਗਾਵਾਂ ਸੇਲ ਇਹਨਾਂ ਕੋਲ ਤਾਜ਼ੀਆਂ ਬਿਲਕੁਲ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਉਸ ਤੋਂ ਪਹਿਲਾਂ ਵੀਰ ਜੀ ਇੱਕ ਰਿਕਵੈਸਟ ਕਰਾਂਗਾ, ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦੇ ਰਹੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ, ਕਿਵੇਂ ਚੱਲ ਰਿਹਾ ਕੰਮ?
welcome welcome. ਬਹੁਤ ਵਧੀਆ, ਬਹੁਤ ਵਧੀਆ।
ਵੇਖਿਆ ਮਾਲ ਜਦੋਂ
ਐ ਅੱਧੇ ਘੰਟੇ ਜੀ
ਮਾਲ ਵੀ ਚੰਗਾ ਸੀ ਹਨਾ ਜੀ, ਰੇਟ ਵੀ ਚੰਗਾ, ਭਾਅ ਬੜਾ ਚੰਗਾ।
ਜਾਨਵਰ ਭਾਅ ਬੜਾ ਚੰਗਾ ਸੀ। ਅੱਜ ਵੀ ਆਪਾਂ ਭਾਅ ਉਹ ਕਰਨਾ ਵਾ ਵੀ ਜਿਹੜਾ ਡੰਗਰ ਵੇਖੀ ਜਾਂ ਜਿਹੜੀ 55 ਵਾਲੀ ਸ਼ੈ ਹੈ ਨਾ, ਉਹ ਆਪਾਂ 10,000 ਲੈਸ ਦੇਣੀ।
ਹਾਂਜੀ ਅੱਛਾ ਬਸ ਠੀਕ ਹੈ। ਦੋ ਜੀ ਪਸ਼ੂ ਦੋ ਹੀ ਲੈ ਕੇ ਨਾ ਤੁਸੀਂ?
ਇਹ ਨਹੀਂ ਦੋਵੇਂ ਹੀ। ਇਹ ਕੱਲ ਦੀ ਸੂਈ ਜੇ, 11-12 ਕਿਲੋ ਇਸ ਵੇਲੇ ਬੋਲਾ ਤਿਆਰ, ਬੋਲਾ ਬੋਲਾ।
ਹਾਂਜੀ ਅੱਛਾ, ਇਸ ਟਾਈਮ ਬੋਲਾ ਹੀ ਹਨਾ, ਠੀਕ ਆ। ਲੋ
ਦੂਜੇ ਸੂਏ, ਦੂਜੇ ਹੀ ਉਹ ਆ।
ਜਰਸੀ ਕ੍ਰੋਸ ਹੈਗਾ ਨਾ ਜੀ।
ਜਰਸੀ, ਇਹ ਪੰਜਾਬ ਵਾਲੀ ਜਰਸੀ ਜੀ।
ਤੇ ਬਾਈ ਜੀ ਕਿੰਨਾ ਕਰੂ ਫਿਰ ਦੁੱਧ ਇਹ?
ਇਹ 16-17 ਕਿਲੋ ਦੀ ਗਰੰਟੀ।
16 17। ਬੱਚਾ ਵੱਛੀ?
ਵੱਛੀ ਵੱਛੀ।
ਲਓ ਫਿਰ ਤਾਂ ਫਾਇਦਾ ਆ ਗਿਆ ਪੂਰਾ। ਖੋਲੀਏ ਜੀ। ਲਓ ਜੀ ਦੇਖੋ ਕਰਾ ਜੀ, ਦੂਜਾ ਸੂਆ, ਇਸ ਟਾਈਮ ਬੋਲੇ ਦੇ ਵੇਖ ਸਟਾਰਟਿੰਗ ਹੀ ਨਹੀਂ ਆ। ਆ ਲੈ ਵੱਛੀ ਮਗਰ ਆ ਗਈ, ਨਾਲੇ ਪੂਰਾ ਫਾਇਦਾ ਤੁਹਾਡਾ। ਚੁਆ ਚੂ ਬਾਈ ਜੀ ਬਿਲਕੁਲ ਵਧੀਆ, ਠੀਕ ਆ, ਪੋਲੀ ਬਿਲਕੁਲ।
ਬਹੁਤ ਵਧੀਆ, ਬਹੁਤ ਫੁੱਲ।
ਆ ਜਾਓ ਆ ਜਾਓ ਆ ਜਾਓ, ਠੀਕ ਹੈ। ਰੰਗ ਬੜਾ ਸੋਹਣਾ ਵੱਛੀ ਦਾ ਨਾ ਜੀ।
ਹਾਂਜੀ ਹਾਂਜੀ।
ਬਾਈ ਬਲਵਿੰਦਰ ਜੀ ਪਸ਼ੂ ਦੋ ਹੀ ਲੈ ਕੇ ਚੰਗੇ ਜਾਂਦੇ ਕਿ ਨਹੀਂ?
ਆ ਦੋ ਤਿੰਨ ਲਿਆਉਣੇ ਆਪਾਂ, ਐਵੇਂ ਨਹੀਂ ਗਾ ਵੀ
ਹਾਂਜੀ
ਹੱਡ ਰੋੜੇ ਬੰਨ ਛੱਡਨੇ ਆ। ਸੰਦੀਪ ਜੀ, ਇਹ ਵੱਛੀ 55 ਦੀ ਵੀ ਵਿਕਦੀ ਆ।
ਹਾਂਜੀ
ਆਪਾਂ ਸਿਰਫ 46,000 ਦੀ ਦੇ
46,000 ਦੀ ਹੋ ਜੂਗਾ ਮਾਨਤਾ ਵਿੱਚੋਂ।
ਮਾਨ ਤਾਂ ਛੋੜ ਕਰਾਂਗੇ, ਛੋੜ 500 ਰੁਪਏ ਛੋੜ ਕਰ।
ਛੋੜੀ ਕਰਨੀ ਕਿੰਨੀ? 1000 ਹੀ ਜਾਣ ਦੋ।
ਚਲੋ ਜਾਣ ਦਿਓ ਜੀ।
ਚਲੋ ਠੀਕ ਆ, ਆ ਜਾਓ। ਤੇ ਆਹ ਜੀ ਅਜੇ ਗੱਭਣ ਆ,
ਇਹ ਜੀ ਗੱਭਣ ਜੀ, ਅੱਜ 10 ਦਿਨ ਲੈਂਦੀ ਜੀ, ਪੂਰੇ 10 ਦਿਨ ਲੈਂਦੀ।
ਠੀਕ ਆ।
ਇਹ ਗਾਂ ਦੀ 28-30 ਕਿਲੋ ਦੀ ਗਰੰਟੀ ਜੀ।
ਅੱਛਾ 28 ਦੀ ਕਿਲੋ ਦੀ।
ਹਾਂ, ਥਣ ਥਣ ਚੰਗਾ ਕਰ।
ਗਾਂ ਵੀ ਬੜੀ ਚੰਗੀ ਹੈ ਜੀ। ਅਜੇ ਤਾਂ ਗਾਂ ਨੇ ਤਿਆਰ ਹੋਣਾ ਹਨਾ ਇਹ।
ਹਾਂ, ਦੰਦੀ ਜਵਾਨ ਜੀ, ਦੂਜਾ ਸੂਆ ਜੀ।
ਹਾਂਜੀ ਲਓ ਜੀ ਬਿਲਕੁਲ ਤੋਰੋ ਜੀ, ਵੱਡੀ ਵੇੜ ਹੈ ਜੀ ਇਹ।
ਬਹੁਤ ਬਹੁਤ ਸੀਲਸ ਲੱਗ ਨਿਕਲੂਗੀ, ਢਿੱਲ ਢੱਲ ਚੱਡੀ ਹੈ ਜੀ। ਹੈ ਬਹੁਤ ਫਾਰਮ ਵਾਲੀ ਜੇ।
ਦੇਖੋ ਜੀ ਕਰਾਂ ਦੀ ਫਾਰਮ ਵਾਲੇ ਆ। ਬਸ ਠੀਕ, ਲੈ ਚੱਲੋ।
ਬਹੁਤ ਚਿਰ ਨਹੀਂ, ਕੱਦ ਕੁੱਦ ਬੜਾ ਵੱਡਾ ਵਾ।
ਬਹੁਤ ਵੱਡੀ ਵੇੜ ਹੈ ਜੀ। ਇਹਦਾ ਗਾਂ ਪੂਰਾ ਲੇਵਾ ਪੂਰਾ ਫਿੱਟ ਹੋਣਾ ਗਾਂ ਦਾ ਜੀ। ਆ ਜਾਓ ਆ ਜਾਓ। ਫਾਰਮ ਤਾਂ ਖੜੀ ਲਾ ਦੀ ਕਿਥੋਂ ਨਾ ਜੀ।
ਹਾਂਜੀ ਹਾਂਜੀ।
ਠੀਕ ਆ ਬਸ। ਹੁਣ ਇਹੋ ਜਿਹੇ ਗਾਵਾਂ ਨੇ ਕੱਦ ਕੱਢ ਰਹੇ ਗਾਵਾਂ ਦੁੱਧ ਤਾਂ ਫਿਰ ਕਿਹੜੇ ਦੇਣਗੇ ਜੀ।
ਹਾਂਜੀ ਹਾਂਜੀ, ਇਹਦਾ ਮੇਰੇ ਜਿੱਡੀ ਉੱਚੀ ਜੇ ਵੇਖ।
ਹਾਂ ਬਿਲਕੁਲ।
ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਤਿਆਰ ਕਰਕੇ ਸਵਾ ਕੇ ਤੇ ਭਾਵੇਂ ਆਪਾਂ 90 ਦੀ ਵੈੜ ਵੇਚ ਲਈਏ।
ਹਾਂ।
ਆਪਾਂ 85 ਵੀ ਨਹੀਂ ਮੁੱਲ ਕਰਨਾ, 80 ਵੀ ਨਹੀਂ ਕਰਨਾ।
ਹਾਂਜੀ।
80 ਦੇ ਵਿੱਚ ਦੋ ਛੱਡ ਦਾਂਗੇ।
78,000 ਦੀ।
78,000 ਦੀ। 78 ਚੋਂ ਮਾਨਤਾਨ ਕਰਦਾ, ਫੁੱਲ ਮਾਨਤਾਨ ਕਰਦਾ, ਹਜ਼ਾਰ ਹੀ ਛੱਡ ਦਾਂਗੇ, ਹਜ਼ਾਰ ਹੀ ਛੱਡ ਦਾਂਗੇ।
ਚਲੋ ਕਰਦੇ ਮੁੱਕ ਮਾਨਤਨਾ ਕਰਦੇ। ਚਲੋ ਚਲੋ ਠੀਕ ਹੈ, ਬਸ ਠੀਕ ਹੈ। ਦੇਖੋ ਜੀ ਦੋ ਗਾਵਾਂ, ਪਰ ਆਓ ਮੇਰੇ ਵੀਰ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਬਸ ਬਸ ਤਸੱਲੀ ਕਰੋ ਆ, ਤਸੱਲੀ।
ਤਸੱਲੀ ਕਰੋ। ਚਲੋ ਬੋਲੋ ਬਾਈ ਜੀ ਨੰਬਰ ਫਿਰ।
ਇਹ 98146 05381।
ਹਾਂਜੀ, ਠੀਕ ਆ।
ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਬਲਵਿੰਦਰ ਸਿੰਘ।
ਪਿੰਡ ਵਲਟੋਹਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।